ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਐਡਵੋਕੇਟ ਸਤਬੀਰ ਰਾਣਾ, ਮੰਡਲ ਪ੍ਰਧਾਨ, ਭਾਰਤੀ ਜਨਤਾ ਪਾਰਟੀ। ਅੱਜ ਸਾਡੇ ਵਿਚਕਾਰ ਭਾਰਤ ਸਰਕਾਰ ਦਾ ਸੁਨੇਹਾ ਲੈ ਕੇ ਨਾਇਬ ਸੂਬੇਦਾਰ ਹਰਜਾਪ ਸਿੰਘ 16 ਸਿੱਖ ਰੈਜੀਮੈਂਟ ਤੋਂ ਪਹੁੰਚੇ ਆ ਤੇ ਅਸੀਂ ਪਿੰਡ ਅਗੰਮਪੁਰ ਦੇ ਕਮਿਊਨਿਟੀ ਸੈਂਟਰ ਦੇ ਵਿੱਚ ਸਾਡੇ ਨਾਲ ਜੁੜੇ ਨੇ ਸਾਬਕਾ ਫੌਜੀ, ਜੋ ਆਪਣੇ ਸਮੇਂ ਦੇ ਵਿੱਚ ਫੌਜ ਦੇ ਵਿੱਚ ਇੰਸਟ੍ਰਕਟਰ ਰਹੇ, ਕੋਈ ਵੱਖੋ ਵੱਖਰੇ ਅਹੁਦਿਆਂ ਦੇ ਉੱਤੇ ਰਹੇ ਨੇ ਤੇ ਅੱਜ ਇਹ ਸਾਡੇ ਵਿਚਕਾਰ ਇਹ ਸੁਨੇਹਾ ਲੈ ਕੇ ਆਏ ਹੈ ਕਿ ਭਾਰਤੀ ਫੌਜ, ਜਿਸ ਦਾ ਗੌਰਵ ਪੂਰੇ ਵਿਸ਼ਵ ਦੇ ਵਿੱਚ ਆਪਣੇ ਪਰਾਕਰਮ ਦੇ ਲਈ ਜਾਣਿਆ ਜਾਂਦਾ ਹੈ, ਉਸ ਦੇ ਵਿੱਚ ਭਰਤੀ ਹੋਣ ਦਾ ਨੌਜਵਾਨਾਂ ਦੇ ਲਈ ਸੁਨਹਿਰੀ ਮੌਕਾ ਹੈ। ਤੇ ਇਸ ਮੌਕੇ ਪਿਛਲੇ ਦਿਨਾਂ ਤੋਂ ਰੋਪੜ ਜ਼ਿਲ੍ਹੇ ਦੇ ਵਿੱਚ ਰਜਿਸਟ੍ਰੇਸ਼ਨ ਚੱਲ ਰਹੀ ਸੀ ਤੇ ਹੁਣ ਉਹ ਰਜਿਸਟ੍ਰੇਸ਼ਨ ਪੂਰੀ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ 29 ਜੂਨ ਤੋਂ ਲੈ ਕੇ 10 ਜੁਲਾਈ ਤੱਕ ਰਿਟਨ ਟੈਸਟ ਜਿਹੜਾ ਕਿ ਅਗਨੀਵੀਰਾਂ ਦਾ ਹੋਣਾ ਹੈ ਔਰ ਉਸ ਤੋਂ ਬਾਅਦ ਜਿਹੜੇ ਬੱਚੇ ਰਿਟਨ ਟੈਸਟ ਦੇ ਵਿੱਚ ਪਾਸ ਹੋਣਗੇ, ਉਹਨਾਂ ਦਾ ਫਿਜ਼ੀਕਲ ਟੈਸਟ ਹੋਏਗਾ। ਤੇ ਇਸ ਲਈ ਅਗੰਮਪੁਰ ਪੰਚਾਇਤ ਵੱਲੋਂ ਬੱਚਿਆਂ ਦੇ ਰਿਟਨ ਟੈਸਟ ਦੀ ਤਿਆਰੀ ਕਰਾਉਣ ਦੇ ਲਈ ਅਗੰਮਪੁਰ ਦੇ ਕਮਿਊਨਿਟੀ ਸੈਂਟਰ ਦੇ ਵਿੱਚ ਕੋਚਿੰਗ ਸੈਂਟਰ ਦੀ ਵਿਵਸਥਾ ਕੀਤੀ ਗਈ ਹੈ ਤੇ ਜਿਹੜੇ ਬੱਚੇ ਰਿਟਨ ਟੈਸਟ ਦੇ ਵਿੱਚ ਪਾਸ ਹੋ ਜਾਣਗੇ, ਉਹਨਾਂ ਦੀ ਫਿਜ਼ੀਕਲ ਟ੍ਰੇਨਿੰਗ ਦੇ ਲਈ ਅਗੰਮਪੁਰ ਹਾਈ ਸਕੂਲ ਦੇ ਵਿੱਚ ਜੋ ਗਰਾਊਂਡ ਹੈ, ਉੱਥੇ ਟਰੈਕ ਦਾ ਨਿਰਮਾਣ ਤੇ ਹੋਰ ਜਿਹੜੇ ਭਰਤੀ ਲਈ ਜ਼ਰੂਰੀ ਸ਼ਰਤਾਂ ਹੈ, ਉਹ ਸਾਰੇ ਉਪਕਰਨ ਲਗਾ ਕੇ ਬੱਚਿਆਂ ਨੂੰ ਟ੍ਰੇਨਡ ਕੀਤਾ ਜਾਵੇਗਾ। ਔਰ ਮੈਂ ਭਾਰਤ ਸਰਕਾਰ ਨੂੰ ਅਸ਼ਵਸਤ ਕਰਦਾ ਹਾਂ ਕਿ ਰੋਪੜ ਜ਼ਿਲ੍ਹਾ ਕੱਲਾ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਇਸ ਸਹਿਯੋਗ ਦੇ ਵਿੱਚ ਮੋਢੀ ਬਣ ਕੇ ਨਿੱਤਰੇਗਾ ਔਰ ਵੱਧ ਤੋਂ ਵੱਧ ਨੌਜਵਾਨਾਂ ਨੂੰ ਭਾਰਤੀ ਫੌਜ ਦੇ ਨਾਲ ਜੋੜਾਂਗੇ। ਜੈ ਹਿੰਦ, ਜੈ ਭਾਰਤ।